ਹਾਂਜੀ ਦੋਸਤੋ, ਅੱਜ ਅਸੀਂ ਸਬਜ਼ੀ ਬਣਾ ਲਈ ਆ ਤੇ ਮੰਮੀ ਚਲ ਗਈ ਆ ਕੱਥੂ ਨੰਗਲ ਸੰਗ ਨਾਲ ਤੇ ਮੈਂ ਤੇ ਨਵਾਜ਼ ਚੱਲੇ ਆ ਮੇਰੇ ਨਾਨਕੇ ਤੇ ਨਵਾਜ਼ ਦੇ ਪੜਨਾਨਕੇ। ਕਿੱਥੇ ਚੱਲੇ ਨਵਾਜ਼ ਅਸੀਂ? ਕਿੱਥੇ? ਨਾਂ ਤੇ ਨਹੀਂ, ਕਿੱਥੇ ਚੱਲੇ ਆ ਫਿਰ? ਆਂਦਾ ਮੈਂ ਬੁਲਟ ਤੇ ਜਾਣਾ ਵਾ। ਅਸੀਂ ਚੱਲੇ ਆ ਹੁਣ ਤੇ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ ਉੱਥੋਂ ਦਾ ਮਾਹੌਲ। ਅਹ ਹੜ੍ਹਾਂ ਤੋਂ ਬਾਅਦ ਅਸੀਂ ਪਹਿਲੀ ਵਾਰੀ ਚੱਲੇ ਆ। ਜਦੋਂ ਦੇ ਹੜ੍ਹ ਆਏ ਉਦੋਂ ਦਾ ਅਸੀਂ ਗਏ ਨਹੀਂ ਆ ਤੇ ਉੱਥੇ ਵੀ ਆਂਦੇ ਕਾਫੀ ਨੁਕਸਾਨ ਹੋਇਆ ਆ ਘਰਾਂ ਦਾ। ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਆ ਤੇ ਬਾਕੀ ਅਸੀਂ ਹੋ ਗਏ ਆ ਤਿਆਰ ਤੇ ਹੁਣ ਆਣ ਕੇ ਤੁਹਾਨੂੰ ਦਿਖਾਉਂਦੇ ਆ। ਆਹ ਵੇਖੋ, ਇਹਨੇ ਕੀ ਪਿਸਤੌਲ ਦਾ ਬਣਾ ਲਿਆ। ਚਲੋ ਆਓ ਚੱਲੀਏ ਫਿਰ, ਬਹੁ ਐਕਟਿਵਾ ਤੇ। ਡਰਾ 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 ਡਰਾ। ਤੇ ਹੜ੍ਹਾਂ ਤੋਂ ਬਾਅਦ ਕਾਫੀ ਟਾਈਮ ਬਾਅਦ ਆਈ ਆ ਤੇ ਮੈਂ ਸੋਚਿਆ ਚੱਲ ਆਈ ਆ ਤੇ ਥੋੜਾ ਛੋਟਾ ਜਿਹਾ ਵਲੌਗ ਹੀ ਬਣਾ ਲੈਂਦੀ ਆ। ਹਾਂ, ਉਹ ਕਹਿੰਦੇ ਉਹ ਵਿਖਾ ਆਣ ਕੇ। ਮੈਂ ਅਹ, ਇੱਥੇ ਜਿਹੜੇ ਮਤਲਬ ਕਿ ਇੱਕ ਤਿੰਨ ਮਾਮਾ ਜੀ ਨੇ ਮੇਰੇ, ਇੱਕ ਆ ਜਿਹੜੇ ਘਰ ਖਲੋਤੀ ਆ ਮੈਂ, ਇਹ ਮਾਮਾ ਜੀ ਫੌਜੀ ਨੇ ਤੇ ਇਹ ਵੈਸੇ ਸ਼ਹਿਰ ਹੀ ਰਹਿੰਦੇ, ਘਰ ਨਹੀਂ ਕੋਈ ਰਹਿੰਦਾ ਇੱਥੇ, ਨਾਨੀ ਤੇ ਨਾਨਾ ਜੀ ਰਹਿੰਦੇ ਨੇ। ਤੇ ਇਸ ਘਰ ਵਿੱਚ ਵੀ ਮਤਲਬ ਕਿ ਪਾਣੀ ਬੜਾ ਖਲੋਤਾ ਸੀ, ਕਾਫੀ ਖਲੋਤਾ ਰਿਹਾ ਆ ਤੇ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਇਸ ਘਰ 'ਚ ਵੀ। ਤੇ ਮੈਂ ਤੁਹਾਨੂੰ ਨੁਕਸਾਨ ਵਿਖਾਉਂਦੀ ਆ, ਆ ਜਾਓ। ਸਭ ਤੋਂ ਪਹਿਲਾਂ ਤੇ ਇਹ ਵੇਖੋ ਕਿੰਨੇ ਕਿੰਨੇ ਵੱਡੇ ਟੋਏ ਪੈ ਗਏ ਆ।
ਹਾਂਜੀ ਹਾਂਜੀ ਬਾਬਾ ਜੀ।
ਤੇ ਉਹ ਇੱਕ ਟੋਆ ਉਹ ਪਿਆ ਆ। ਤੇ ਹੁਣ ਜਿੱਦਾਂ ਮੈਂ ਖਲੋਤੀ ਆ ਨਾ, ਇਹ ਇੰਨਾ ਕੁ ਪੋਲ ਪਈ ਆ ਨਾ, ਥੋੜਾ ਜਿਹਾ ਮੇਰਾ ਭਾਰ ਹੋਰ ਹੁੰਦਾ ਨਾ ਤੇ ਮੈਂ ਥੱਲੇ ਮੈਂ ਵੀ ਡਿੱਗ ਪੈਣਾ ਸੀ। ਬੜਾ ਬਹੁਤ ਜ਼ਿਆਦਾ ਖਰਾਬ ਹੋਇਆ ਵਾ ਸਾਰਾ, ਸਾਰੀਆਂ ਟਾਈਲਾਂ ਹੀ ਬਹਿ ਗਈਆਂ ਵਾ। ਤੇ ਆਓ ਤੁਹਾਨੂੰ ਹੋਰ ਕੋਈ ਇੱਧਰ ਵੇਖੋ, ਆਹ ਟਾਇਲ ਵੀ ਡਿੱਗੀ ਆ, ਪੋਲ ਬੜੀ ਪਈ ਆ, ਮਤਲਬ ਕਿ ਇਹ ਤੇ ਹੁਣ ਸਾਰਾ ਕੰਮ ਹੀ ਖਰਾਬ ਆ ਨਾ। ਆਹ ਵੀ ਫਰਸ਼ ਸਾਰਾ ਬਹਿ ਗਿਆ। ਆਹ ਵੇਖੋ ਕਿੰਨਾ ਖਰਾਬ ਹੋਇਆ ਕੰਮ ਘਰ ਦਾ, ਬੜੀ ਪੋਲ ਪਈ ਅੰਦਰ ਆ। ਤੇ ਹੁਣ ਪੈਂਦੇ ਇੱਕ ਆ ਵੀ ਟੋਆ ਪਿਆ ਆ। ਇਹ ਤਾਂ ਕੋਈ ਹਾਲ ਨਹੀਂ ਹੈ ਮੇਰੇ ਹਿਸਾਬ ਨਾਲ, ਥੋ- ਜੇ ਇੱਥੇ ਰਹਿੰਦੇ ਹੋਣ ਹੁੰਦੇ ਨਾ ਤੇ ਟਾਈਲਾਂ ਸਾਰੀਆਂ ਬਹਿ ਜਾਣਗੀਆਂ। ਆਹ ਕਮਰਾ ਵੀ ਠੀਕ ਹੈ, ਪਰ ਫਿਰ ਵੀ ਇੱਥੇ ਵੀ ਪੋਲ ਹੈਗੀ ਆ ਹਨਾ, ਇਹ ਵੀ ਟਾਈਲਾਂ ਬੈਠੀਆਂ ਨੇ। ਜਾਂ ਤੇ ਮਜ਼ਬੂਤੀ ਨਾਲ ਕੰਮ ਨਾ ਕਰਾਇਆ ਹੋਊਗਾ ਤਾਂ ਇਹ ਹੋਇਆ ਹੋਊ ਥੱਲੇ ਹਨਾ, ਸੀਮਟ ਵਗੈਰਾ ਜੋ ਵੀ ਉਹ ਘੱਟ ਭਰਿਆ ਹੋਊਗਾ। ਤੇ ਅੱਗੇ ਵੀ ਆ ਜਾਓ। ਹਾਂਜੀ, ਆਹ ਵਾਲਾ ਸਟੋਰ ਠੀਕ ਆ ਨਾ?
ਹਾਂਜੀ, ਸਟੋਰ ਠੀਕ ਜੀ।
ਤੇ ਇੱਧਰ ਵੀ ਟਾਈਲਾਂ ਬੈਠੀਆਂ ਨੇ। ਆਹ ਵਾਲਾ ਕਮਰਾ ਹੈ ਨਾ ਜਿਹੜਾ, ਇਹ ਵੀ ਟਾਈਲਾਂ ਬੈਠੀਆਂ ਵਾ। ਹਾਂ, ਬੈਠੀਆਂ ਟਾਈਲਾਂ।
ਗਾਇਸ, ਗੁਰਨਿਵਾਜ ਵੀ ਦੱਸ ਰਿਹਾ ਹੈ ਕਿ ਦੇਖੋ ਟਾਈਲਸ ਕਿੰਨੀਆਂ ਜ਼ਿਆਦੀਆਂ ਬੈਠੀਆਂ ਹੋਈਆਂ ਨੇ।
ਉਹ ਨਾਲੋਂ ਨਾਲ ਕਿੰਨਾ ਕਿੰਨੀ ਬਹਿ ਗਿਆ ਹਨਾ, ਜਿਹੜੀ ਉੱਪਰਲੀ ਪੱਟੀ ਉਹ ਨਾਲ ਹੀ ਜੋੜ ਕੇ ਲਾਉਂਦੇ ਟਾਇਰ।
ਹਾਂਜੀ, ਗੁਰਨਿਵਾਜ ਦੀ ਵੀ ਸੁਣੋ ਗਾਇਸ। ਗੁਰਨਿਵਾਜ, ਇੱਧਰ ਦੇਖੋ।
ਚਲ ਆਜੋ ਹੁਣ ਸਟਾਰਟ, ਆਜੋ ਹੁਣ।
ਸਾਰੇ ਬਹੁਤੇ ਟੋਏ ਪੈ ਗਏ ਆ ਤੇ ਇੱਥੇ ਹੁਣ ਕਿੰਨਾ ਸਮਾਨ ਭਰ ਭਰ ਕੇ ਕਰਨਾ ਪੈਣਾ ਸੀ ਹਨਾ। ਬਾਥਰੂਮ ਠੀਕ, ਬਾਥਰੂਮ ਦੀਆਂ ਵੀ ਟੈਲਾਂ ਬੈਠੀਆਂ ਅਸਲ 'ਚ ਹਨਾ।
ਹਾਂਜੀ।
ਨਾਨੀ ਜੀ ਪੋਚਾ ਲਾਉਂਦੇ ਆ ਤੇ ਉੱਥੇ ਰਹਿਣ ਦੋ ਫਿਰ। ਇੱਧਰ ਹੀ ਆ ਜਾਓ ਤੁਸੀਂ। ਆ ਵੀ ਇੱਥੇ ਪਾਣੀ ਕਰਕੇ ਹੋਇਆ ਹੋਣਾ ਵਾ। ਹਨਾ। ਅੱਛਾ, ਤੇ ਹੁਣ ਇੱਕ ਇੱਧਰਲੇ ਮਾਮਾ ਜੀ ਨੇ, ਉਹਨਾਂ ਦਾ ਪਿਛਲਾ ਬਰਾਂਡਾ ਬੈਠਾ ਵਾ। ਤਾਂ ਚੱਲ ਜਾਣਾ।
ਆ ਵੇਖੋ, ਗੁਰਨਿਵਾਜ ਦੇ ਮਾਮੂ ਜੀ ਜਾ ਰਹੇ ਨੇ, ਵੇਖੋ।
ਤੇ ਇਹ ਹੁਣ ਘਰ ਦਾ ਨੁਕਸਾਨ ਤੇ ਤੁਸੀਂ ਵੇਖ ਲਿਆ ਤੇ ਆ ਤੂੜੀ ਦਾ ਨੁਕਸਾਨ ਵੀ ਵੇਖ ਲਓ ਕਿੰਨਾ ਹੋਇਆ ਵਾ।
I do
ਆ ਸਾਰੀ ਤੂੜੀ ਖਰਾਬ ਹੋ ਗਈ ਹਨਾ।
没有大boy.
ਉਹ ਸਹੀ ਆ, ਇੱਥੇ ਇੱਥੇ ਹੋਈ ਆ ਅੱਗੇ ਅੱਗੇ ਹਨਾ।
Oh,
ਉਹ ਬਾਕੀ ਤੇ ਸਾਰੇ ਘਰ ਉਧਰਲੇ ਤੇ ਠੀਕ ਹੀ ਆ ਹਨਾ।
没有多啊，
ਹਮ ਬਾਕੀ ਇਹ ਹੈ ਕਿ ਜਿਹੜੇ ਇੱਧਰਲੇ ਮਾਮਾ ਜੀ ਆ ਨਾ, ਤੇ ਇਹਨਾਂ ਦਾ ਵੀ ਪਿਛਲਾ ਹਨਾ ਬੈਠਾ ਵਾ ਡੰਗਰਾਂ ਵਾਲਾ ਬਰਾਂਡਾ, ਉਹਦੇ ਥੱਲੇ ਵੀ ਪੋਲ ਵਾਵਾ ਪੈ ਗਈ ਆ, ਉਹ ਵੀ ਉੱਚਾ ਨੀਵਾਂ ਹੋਇਆ ਵਾ। ਆ ਜਾਓ, ਆਇਆ ਗੁਰਨਵਾਜ, ਆਇਓ ਵਿਖਾ ਦਿੰਨੇ ਆ।
ਚਲੋ ਗੁਰਨਿਵਾਜ ਜੀ, ਚਲੋ ਅੱਗੇ ਅੱਗੇ
ਕੱਟਣਾ ਆ ਜਾ, ਆ ਜਾ ਇੱਧਰ ਆ।
ਆਜੋ। ਦੇਖੋ ਸਾਡਾ ਪਿਆਰਾ ਜੀ ਗੁਰਨਿਵਾਜ ਤੁਹਾਨੂੰ ਦੱਸ ਰਿਹਾ ਹੈ ਗਾਇਸ ਕਿੱਥੇ ਪਿਆ ਹੈ ਪੋਲ।
ਆਹ ਆਉਂਦਾ। ਹਾਂਜੀ ਹਾਂਜੀ, ਮੇਰੀ ਗੱਲ ਸੁਣ।
ਪਰ ਨਾਨਕੇ ਆਰ ਕੇ ਕਿੱਡੀ ਮੌਜ ਮਸਤੀ 'ਚ ਫਿਰ ਰਿਹਾ।
ਤੇ ਆ ਜਾਓ, ਹੁਣ ਤੁਹਾਨੂੰ ਵਿਖਾਉਂਦੀ ਆ। ਕਿੱਥੇ ਚੱਲਿਆ ਏ? ਉਹ ਪਿੱਛੇ ਵੀ ਬੈਠਾ ਬਰਾਂਡਾ, ਵਿਖਾ ਕੇ ਲਿਆਈਏ। ਹੂੰ ਆਹੋ, ਆ ਵੇ ਆ ਕਿੰਨਾ ਥਾਂ ਬੈਠਾ ਆ।
ਆ
ਹੂੰ ਆ ਵੀ ਉੱਚਾ ਨੀਵਾਂ ਹੋਇਆ ਹਨਾ, ਇੱਥੋਂ ਉੱਚਾ ਆ, ਉਥੋਂ ਨੀਵਾਂ ਹੋਇਆ ਬੈਠਾ ਆ।
ਓਏ ਪੈਰ
ਆ ਵੀ ਪਿੱਛੇ ਨੂੰ ਭਾਲ ਜੀ ਪਈ ਆ ਹਨਾ।
ਪੱਟੇ ਤਾਈ ਆਪਾ
ਇਹ ਵੀ ਪਾਣੀ ਕਰਕੇ ਹੋਇਆ ਹੋਣਾ ਆ, ਸਾਰਾ ਪਾਣੀ ਕਰਕੇ ਹੋਇਆ।
ਹਾਂਜੀ ਹਾਂਜੀ
ਬਾਕੀ ਉਧਰਲੀ ਸਾਈਡ ਠੀਕ ਆ ਨਾ।
ਹਾਂਜੀ।
ਪਾਈ ਪਾਇਆ।
ਹੂੰ
ਓਏ ਪੈਰ ਪੈਰ।
ਚੱਲ ਆ ਜਾਓ ਫਿਰ। ਆਇਆ ਗੁਰਨਵਾਜ? ਹਾਂ, ਕੰਪੈਨ।
ਤੇ ਮੈਂ ਕਿਹਾ ਕੁੱਤਾ ਪੈਣ ਡਿਆ ਤੇ ਕੋਈ ਨੀ ਗੱਲ, ਮੈਂ ਕੁੱਤੇ ਨੂੰ ਆਵਾਜ਼ ਮਾਰ ਲੈਣੀ ਆ, ਕੁੱਤਾ ਮੇਰੇ ਕੋਲ ਆ ਗਿਆ।
ਹੂੰ ਨਾਨਕਿਆਂ ਨੇ ਚਾਹ ਪਿਆਉਂਦੇ ਬਿਸਕੁਟ ਭੁਜੀਏ ਨਾਲ ਹਨਾ ਨਵਾਜ?
ਆਂਦਾ ਕੋਈ ਹੋਰ ਤੇ ਨਹੀਂ ਕੁੱਤਾ। ਮੈਂ ਮਗਰਲੇ ਬੰਨੇ ਬੜਾ ਤਗੜਾ ਕੁੱਤਾ, ਮੈਂ ਨਾ ਹੀ ਵੇਖੇ ਤੇ ਚੰਗਾ, ਉਹਦੇ ਦੰਦ ਲੋਕ ਹੋ ਜਾਂਦੇ ਨੇ।
ਕਿਹਦੇ ਨਾਲ ਚਾਹ ਪਿਆਉਂਦੇ ਆ?
ਉਹ ਆਂਦਾ ਲੋਕੀ ਬੜੇ ਬੜੇ ਵੱਡੇ ਕੁੱਤੇ ਰੱਖੇ,
ਕਿਹਦੇ ਨਾਲ?
ਓਏ ਪਾਇਆ।
ਮੈਂ ਨੀ ਤੁਹਾਡੇ ਡੇਰੇ ਤੇ ਆਇਆ ਕਰ।
ਚਾਹ ਨਾਲ ਬਿੱਸੂ ਪਿਓ ਖਵਾਉਂਦੇ ਆ?
ਮੈਂ ਮਗਰ ਉਹ ਬੰਨ ਕੇ ਰੱਖੀ ਤੇ ਰਾਤ ਨੂੰ ਖੋਲੀ ਦਾ।
ਅੱਛਾ, ਆਏ ਆਏ।
ਕਿਹੜੇ ਸਿੰਦੇ ਦਾ ਮੁੰਡਾ ਹੈ ਡੇਰਿਆ? ਸਿੰਦੇ ਦਾ ਮੁੰਡਾ ਥੋੜਾ ਹੀ ਉਹ।
ਛਿੰਦੇ ਦਾ ਉਹ ਹੀ ਆਇਆ ਸੀ ਘਰ ਲੈਣ ਹਰਾਮ ਦਿਆ।
ਸਿੰਦੇ ਦੇ ਭਰਾ ਦਾ ਆ। ਉਹ ਕਿੱਥੇ ਆ?
ਆ ਨਾਨੀ, ਨਾਨੀ ਦੇ ਦੋ ਦੋਹਤਿਆਂ ਦਾ ਵਿਆਹ ਤੇ ਨਾਨੀ ਨੂੰ ਇੰਨਾ ਕੁ ਚਾਅ ਆ ਨਾ, ਤੇ ਕਹਿੰਦੀ ਮੇਰਾ ਜੀ ਕਰਨ ਡਿਆ ਮੈਂ ਹੁਣੇ ਹੀ ਬੱਲੀ ਚੱਲ ਜਾਂ, ਜਿਹੜਾ ਪਹਿਲਾਂ ਪਹਿਲੇ ਦੋਹਤੇ ਦਾ ਵਿਆਹ। ਕਦੋਂ ਜਾਣਾ ਨਾਨੀ?
ਪਾ
ਭਲਕੇ ਚੱਲ ਜਾਣਾ, ਫਿਰ ਰਹਿਣਾ ਉੱਥੇ ਹੁਣ ਵਿਆਹ ਤੱਕ, ਜਨਵਰੀ ਵਿੱਚ ਤੱਕ।
ਆਹ ਦੋ ਮਹੀਨੇ ਰਹਾਂਗੇ, ਫੇਰ ਹੀ ਮਜ਼ਾ ਆਉਣਾ ਵਿਆਹ ਦਾ।
ਆਹੋ ਆਹੋ।
ਹੁੰਦਾ।
ਤੁਸੀਂ ਕਦੋਂ ਜਾਣਾ ਵਿਆਹ ਤੇ?
ਉਹ ਸਾਰੇ ਦੀ ਸ਼ਕਲ ਛਿੰਦੇ ਮੁੰਡੇ ਦੀ ਆ।
ਨਹੀਂ ਵੀ ਜਾਣਾ ਵਿਆਹ ਤੇ ਹਫਤਾ ਪਹਿਲਾਂ ਕਿ।
ਉਹ ਬੁਲਟ ਤੇ ਜਿਹੜਾ ਆਉਂਦਾ, ਉਹ ਦੂਜਾ ਆ ਮੁੰਡਾ।
ਰਾਜੀ ਨਿੱਕਾ ਜਿਹਾ ਸੀ, ਏਡਾ ਕੀ ਮੁੰਡਾ ਜਿਹੜਾ ਆਇਆ ਸੀ।
ਹਫ਼ਤਾ ਕੁ ਪਹਿਲਾਂ ਜਾਓਗੇ?
ਇਹ ਛੋਟਾ ਆ ਹੁਣ।
ਪਹਿਲਾਂ ਚੱਲ ਜਾਣਾ ਹਨਾ ਸ਼ੁਭ ਨੇ।
ਇਹਦਾ ਨੀ ਉਹਦੀ ਨਾਲ ਛੇ।
ਉਹਦਾ ਜ਼ਿਆਦਾ ਜਿਹੜਾ, ਪਰ ਦੂਜਾ ਵੀ ਛਿੰਦੇ ਦਾ ਹੀ ਲੱਗਦਾ ਆ।
ਪਤਾ ਨਹੀਂ ਰੱਖਦੇ ਕਿ ਨਹੀਂ ਰੱਖਦੇ।
ਉਹ ਨੀ ਮੈਂ ਛਿੰਦੇ ਦਾ ਮੁੰਡਾ ਸਾਡੇ ਘਰ ਪੰਜਾਹ ਵਾਰੀ ਆਇਆ।
ਰੱਖਣਗੇ ਔਰ ਕੱਢਣਗੇ।
ਨਹੀਂ ਤੇ ਵੱਖਰਾ ਟੈਂਟ ਲਾ ਲਾਂਗੇ ਬਾਹਰ।
ਬੜਾ ਤੇਜ਼ ਹੀ ਨਿੱਕਾ ਜਿਹਾ ਮੰਨੂ ਦੇ ਮੁੰਡੇ ਵਾਂਗਰ।
ਬਾਹਰ ਟੈਂਟ ਲਾ ਲਿਓ ਵੱਖਰਾ ਹੀ।
ਟਰਾਲੀ 'ਚ ਤਰਪਾਲ ਪਾ ਕੇ ਲੈ ਲਾਂਗੇ ਨਾ,
ਤੇ ਪਛਾਣ ਨਾ ਚਾਪੀ।
ਅੱਛਾ।
ਸੁੱਟੇ ਆਪਣੇ ਲੀੜੇ ਵਿੱਚ ਤੇ ਬਾਹਰ ਤੰਬੂ 'ਚ ਸੁੱਤੇ ਰਹੇ। ਸ਼ਾਮਾਂ ਨੂੰ ਵੜ ਗਏ ਉਹਨਾਂ ਘਰ।
ਆਓ, ਸਰਬਾਲਾ ਕਿੰਨੇ ਬਣਨਾ ਆ?
ਆਵੇ ਬੈਠਾ।
ਆ ਸਰਬਾਲਾ ਬੈਠਾ। ਬਹਾਨਾ ਮਾਮੇ ਦੇ ਵਿਆਹ ਤੇ ਸਰਬਾਲਾ।
ਆਂਦਾ ਨਹੀਂ।
ਵੇਖ ਸਿਰ ਮਾਰਦਾ ਬਹਾਨਾ ਆ।
ਨਹੀਂ ਬਾ ਦੇਣਾ।
ਬਾਜ ਦਾ ਬਹਾਨਾ ਆ।
ਜਬ।
ਬਾਜ ਦਾ ਤੇ ਸਰਬਾ ਬਾਜ ਦਾ ਤੇ ਵਿਆਹ ਹੋ ਗਿਆ ਵਾ ਤੇ
ਬਾ ਦਾ ਬਾ।
ਬਾਜ ਦਾ ਵਿਆਹ ਹੋ ਗਿਆ।
ਬਾ ਦਾ ਬਾ।
ਕਰਦਾ ਹੀ ਗੱਲਾਂ।
ਆ ਵੇਖੋ, ਨਾਨੀ ਨੇ ਖੀਰ ਖਵਾਈ ਨਾਈ ਨੂੰ ਹਨਾ।
ਹੈਂ?
ਆ।
ਨਾਨੀ ਨੇ, ਪੜਨਾਨੀ ਨੇ, ਪੜਨਾਨੀ ਨੇ ਖੀਰ ਬਣਾ ਖਵਾਈ।
ਓਏ ਨਹੀਂ, ਉਹ ਲੀੜੇ ਲਬੇੜ ਲੂਗਾ ਤੂੰ ਪਰਾਂ ਕਰ ਲੈ, ਉਹ ਕਰਦਾ ਪਰਾਂ ਤੇਰੇ ਹੂ ਹਾਏ।
ਮੈਂ ਦੋਈ ਬਾਉ।
ਕਹਿੰਦਾ ਮੈਂ ਗੋਲੀ ਮਾਰੂ।
ਉਹ ਲੀੜੇ ਚੱਲਣ ਡਿਆ, ਉਹ ਟਰੱਕ ਚੱਲਣ ਡਿਆ ਤਾਂ ਨਹੀਂ ਮੈਨੂੰ ਦੇਣਾ ਤੂੰ ਨੇ ਟਰੱਕ ਚੱਲਣ ਡਿਆ ਮੁੰਡੇ ਦੇ।
ਉਹ ਨਾਨੀ ਨਾਨਾ ਬੈਠੇ। ਆਹੋ, ਆ ਚੱਲ ਆ ਆ ਆ ਵਿਖਾਵਾਂ। ਆਂਦਾ ਮੈਨੂੰ ਕਾਰਟੂਨ ਵਿਖਾ।
ਜਾਂ ਤੇਰੇ ਹੋਣ ਨੂੰ।
ਚੱਲ ਚਲ ਆ ਜਾ। ਤੇ ਆ ਹੁਣ ਨਾ ਹੀ ਘਰਾਂ ਦੇ ਬੈਕ ਸਾਈਡ ਆਏ ਹਾਂ ਤੇ ਇੱਥੇ ਆਣ ਕੇ ਇੰਨਾ ਕੁ ਵਧੀਆ ਲੱਗਣ ਡਿਆ ਨਾ, ਜਿੱਦਾਂ ਖੁੱਲੀ ਜੀ ਹਵਾ ਵਾ ਤੇ ਮੋਟਰ ਦੀ ਦਾ ਹਨਾ, ਬੜਾ ਵਧੀਆ ਜਿਹਾ ਮਹਿਸੂਸ ਹੋਣ ਡਿਆ ਆ। ਨਿੱਕੇ ਜਿਹੇ ਹੁੰਦੀ ਮੈਂ ਇੱਥੇ ਰਹਿੰਦੀ ਹੁੰਦੀ ਹਾਂ ਤੇ ਇੱਥੇ ਸਬਜ਼ੀਆਂ ਲਾਈਆਂ ਹੁੰਦੀਆਂ ਸੀ ਇੱਧਰਲੀ ਸਾਈਡ, ਪਰ ਹੁਣ ਨਹੀਂ ਲਾਈਆਂ ਖਰੇ ਹਨਾ।
ਲਾਈ ਜੇ।
ਲਾਈਆਂ ਹਾਏ?
ਹਾਂਜੀ, ਆ ਵੇਖੋ।
ਅੱਛਾ, ਲਾਈਆਂ ਵਾ। ਤੇ ਇੱਥੇ ਸਬਜ਼ੀਆਂ ਲਾਈਆਂ ਹੁੰਦੀਆਂ, ਇੱਥੋਂ ਗੋਂਗਲੂ ਪੈਲੀਆਂ ਵਿੱਚੋਂ ਪੁੱਟਦੇ ਹੁੰਦੇ ਹਾਂ। ਉਹ ਹੀ ਬੈ ਮਤਲਬ ਕਿ ਯਾਦ ਜੀ ਆਉਂਦੀ ਆ, ਫੀਲਿੰਗ ਜੀ। ਚਲ ਆ ਜਾਓ ਅੱਗੇ। ਆਹੋ, ਖੇਤਾਂ 'ਚ ਜਾਈਏ ਤੁਰ ਕੇ। ਚੱਲ ਇੱਧਰੋਂ ਦੀ ਬੈਕ ਸਾਈਡ ਚੱਲੀਏ।
ਹੂੰ।
ਆ ਇੱਥੇ ਪੱਠੇ ਬੀਜੇ ਹੋਣੇ ਹਨਾ।
ਹਾਂਜੀ।
ਚਲ ਆ ਜਾ ਚੱਲੀਏ। ਆਓ ਤੁਹਾਨੂੰ ਤੂੜੀ ਸਾਫ਼ ਕਰਨ ਵਾਲੀ ਇੱਕ ਮਸ਼ੀਨ ਵਿਖਾਉਣੀ, ਮੈਂ ਪਹਿਲੀ ਵਾਰੀ ਵੇਖੀ ਆ ਮਾਮੇ ਹੁਣਾਂ ਕੋਲੋਂ। ਇੱਧਰ ਦੀ ਸਾਰੀ ਤੂੜੀ ਪਾਈ ਦੀ ਆ ਹਨਾ, ਉਧਰੋਂ ਦੀ ਨਿਕਲੀ ਆਉਂਦੀ ਸਾਫ਼ ਹੋ ਕੇ, ਥੱਲੇ ਜਾਲੀ ਲੱਗੀ।
ਹਾਂਜੀ।
ਅਹ ਕੰਡਾ ਸਾਰਾ ਥੱਲੇ ਨਿਕਲ ਜਾਂਦਾ ਹੋਣਾ।
ਹਾਂਜੀ।
ਭਈਆ ਹੀ ਕਰਦਾ ਹੋਣਾ ਵਾ। ਵੈਸੇ ਤੇ ਆ ਵੀ ਜਿਹੜਾ ਉਹ ਸਾਫ਼ ਹੀ ਲੱਗਣ ਦੀ ਤੂੜੀ।
ਹਾਂਜੀ ਭਈ, ਇਹ ਗੱਲ
ਹੂੰ, ਘੱਟਾ ਏ।
ਘੱਟਾ ਜੇ ਇਹ ਸਾਰਾ। ਹਾਂਜੀ।
ਅੱਛਾ, ਤੇ ਉਹ ਟੋਕਾ ਉੱਥੇ ਰੱਖਿਆ ਵਾ। ਚੱਲ ਵਧੀਆ ਬਣਾਇਆ ਸ਼ੈੱਡ ਹਨਾ ਤੂੜੀ ਵਾਲਾ। ਮੱਝਾਂ ਸਾਰੀਆਂ ਉਧਰਲੀ ਸਾਈਡ ਹਨਾ। ਮੈਨੂੰ ਡਰ ਬੜਾ ਲੱਗਦਾ ਮੱਝਾਂ ਤੋਂ। ਚੱਲ ਆ ਜਾ, ਚੱਲੀਏ ਹੁਣ ਘਰੇ।
ਇੱਥੇ ਐਂਡ ਕਰ ਆ। ਹੁਣ ਤੁਸੀਂ ਮੇਰੇ ਵੇਖਿਆ ਨਾਨਕਿਆਂ ਦਾ ਘਰ ਤੇ ਇੱਥੇ ਨਾ ਕਿਹੜਾ ਕਿਹੜਾ ਸਮਾਨ ਆ। ਬੈਕ ਸਾਈਡ ਤੇ ਮੈਂ ਕਾਫੀ ਟਾਈਮ ਬਾਅਦ ਆਈ ਨਾ ਤੇ ਤੂੜੀ ਵਾਲੀ ਮਸ਼ੀਨ ਵੇਖੀ ਆ ਕਿ ਸਾਫ਼ ਕਰਨ ਵਾਲੀ, ਤੇ ਬੜੀ ਵੱਖਰੀ ਜੀ ਲੱਗੀ ਆ। ਉਦਾਂ ਵੈਸੇ ਮੈਂ ਪਹਿਲੀ ਵਾਰੀ ਇਹ ਪਹਿਲਾਂ ਨਹੀਂ ਸੀ ਵੇਖੀ ਕਦੀ ਵੀ, ਨਾ ਹੀ ਕਦੀ ਅਹ, ਕਿਸੇ ਕੋਲ ਸੁਣਿਆ ਸੀ ਕਿ ਤੂੜੀ ਸਾਫ਼ ਕਰਨ ਵਾਲੀ ਵੀ ਮਸ਼ੀਨ ਹੁੰਦੀ ਆ, ਤੇ ਬੜਾ ਵਧੀਆ ਜਿਹਾ ਲੱਗਿਆ। ਤੇ ਜੇ ਤੁਹਾਨੂੰ ਵੀ ਨਾਨਕਿਆਂ ਦਾ ਘਰ ਪਸੰਦ ਆਇਆ ਹੋਊਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।